ਕਿੱਥੋਂ ਹੁੰਦੀ ਹੈ? ਗਿਆਨ ਦੇ ਦੁਆਰਾ। ਕਿ ਜਿੰਨਾ ਚਿਰ ਗੁਰਮਤਿ ਦਾ ਗਿਆਨ ਨਾ ਹੋਵੇ, ਸੋਝੀ ਨਾ ਹੋਵੇ, ਇਹ ਜੋ ਅੰਮ੍ਰਿਤ ਦਾ ਜੋ ਅੰਦਰ ਫਵਾਰਾ ਨਾ, ਅੰਦਰ ਦਾ ਜੋ ਖਜ਼ਾਨਾ ਭਰਿਆ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਆਇਆ। ਜਿਉ ਕਸਤੂਰੀ ਮਿਰਗ ਨ ਜਾਣੇ, ਭਰਮ ਦਾ ਭਰਮ ਭੁਲਾਇਆ। ਕਿ ਜਿਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ ਕਿ ਮਿਰਗ ਦੀ ਨਾਭੀ ਦੇ ਵਿੱਚ ਕਸਤੂਰੀ ਹੈ, ਪਰ ਲੱਭਦਾ ਬਾਹਰ ਫਿਰਦਾ ਕਿ ਕਿੱਧਰੋਂ ਖੁਸ਼ਬੂ ਆ ਰਹੀ ਹੈ। ਆਪਣੇ ਅੰਮ੍ਰਿਤ ਦਾ ਪਤਾ ਨਹੀਂ ਮਨੁੱਖ, ਇਹ ਬਾਹਰੀ ਅੰਮ੍ਰਿਤਾਂ ਮਗਰ ਤੁਰਿਆ ਫਿਰਦਾ ਹੈ, ਭੱਜਿਆ ਫਿਰਦਾ ਹੈ। ਸ਼ਾਂਤੀ ਨਹੀਂ ਹੈ, ਸੋਝੀ ਨਹੀਂ ਹੈ, ਸਮਝ ਨਹੀਂ ਹੋਵੇ ਕਿ ਜੇ ਕਿਤੇ ਇਸ ਨੇ ਅੰਦਰ ਵਾਲੇ ਅੰਮ੍ਰਿਤ ਦੀ ਪ੍ਰਾਪਤੀ ਕੀਤੀ ਹੁੰਦੀ ਤੇ ਜੋ ਸੰਸਾਰ ਦੇ ਹਾਲਾਤ ਨੇ, ਕਿ ਜੋ ਸੰਸਾਰ ਦੇ ਹਾਲਾਤ ਅਸੀਂ ਦੇਖਦੇ ਹਾਂ ਕਿ ਇਹ ਕੇਵਲ ਤੋਂ ਕੇਵਲ ਸਾਡੀ ਗੁਰਮਤਿ ਦਾ ਗਿਆਨ ਨਾ ਹੋਣਾ, ਸੋਝੀ ਦਾ ਨਾ ਹੋਣਾ, ਸਮਝ ਦਾ ਨਾ ਹੋਣਾ, ਇਹੀ ਇੱਕ ਨਤੀਜਾ, ਇਹੀ ਇੱਕ ਕਾਰਨ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੋ ਸਾਨੂੰ ਗਿਆਨ ਦਿੰਦੇ ਹੈ, ਜੇ ਉਸ ਗਿਆਨ ਤੇ ਚੱਲੇ ਹੁੰਦੇ ਭਾਈ, ਤੇ ਸਾਡੇ ਹਾਲਾਤ, ਸਾਡੀ ਜੋ ਦਿਸ਼ਾ ਹੈ, ਇਹ ਕੁਝ ਵੱਖਰੀ ਹੋਣੀ ਸੀ। ਪਰ ਅੱਜ ਦੇ ਯੁੱਗ ਦੇ ਵਿੱਚ, ਅੱਜ ਦੇ ਜਗਤ ਵਿੱਚ ਕੇਵਲ ਤੋਂ ਕੇਵਲ ਅਸੀਂ ਬਾਹਰੀ ਭੇਖ ਨਾਲ ਜੁੜ ਗਏ ਹੈ ਕਿ ਸ਼ਾਇਦ ਭਈ ਅਸੀਂ ਬਾਹਰੋਂ ਭੇਖ ਪਾ ਲਈਏ, ਕਿ ਬਾਹਰੋਂ ਸਜੀਏ, ਵਾਹਿਗੁਰੂ ਨੂੰ ਮਨਜ਼ੂਰ ਹੋ ਜਾਏਗਾ। ਵਾਹਿਗੁਰੂ ਨੂੰ ਮਨਜ਼ੂਰ ਉਹ ਹੋਣਾ ਹੈ ਜਿਹਨੇ ਅੰਦਰੋਂ ਖੋਜ ਲਿਆ, ਜਿਹਨੇ ਅੰਦਰੋਂ ਪ੍ਰਾਪਤੀ ਕਰ ਲਈ ਹੈ। ਅੰਮ੍ਰਿਤ ਏਕੋ ਸ਼ਬਦ ਹੈ। ਆਪਾਂ ਕੀ ਕੀਤਾ? ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਪੀ ਲਿਆ, ਅੰਮ੍ਰਿਤਧਾਰੀ ਹੋ ਗਏ। ਗੁਰੂ ਨਾਨਕ ਸਾਹਿਬ ਦੀ ਬਾਣੀ ਕੀ ਕਹਿੰਦੀ ਹੈ? ਅੰਮ੍ਰਿਤ ਏਕੋ ਸ਼ਬਦ ਹੈ, ਜੋ ਹਲੇ ਤੱਕ ਪ੍ਰਾਪਤ ਨਹੀਂ ਹੋਏ, ਹਲੇ ਤੱਕ ਮਿਲਿਆ ਕੋਈ ਨਹੀਂ ਹੈ। ਤੇ ਇਸੇ ਸ਼ਬਦ ਨੂੰ ਲੱਭਣ ਵਾਸਤੇ ਗੁਰੂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਹਰੀ ਅੰਮ੍ਰਿਤ ਭਾਵ ਤੇਰੇ ਇੱਕ ਕਿਸਮ ਦਾ ਤੈਨੂੰ ਗੰਢ ਬੰਨ੍ਹ ਦਿੱਤੀ ਹੈ, ਕਿ ਗੰਢ ਬੰਨ੍ਹ ਦਿੱਤੀ ਹੈ ਕਿ ਭਾਈ ਇਹਨਾਂ ਦੇ ਵਿੱਚੋਂ ਕਿ ਹਰ ਇੱਕ ਦੇ ਨਾਲ ਪੰਜਾਂ ਕਕਾਰਾਂ ਦੇ ਨਾਲ ਸੰਸਕਾਰ ਨੇ, ਸੰਸਕਾਰਾਂ ਤੋਂ ਬਗੈਰ ਤੂੰ ਅਧੂਰਾ ਹੈ। ਜੇ ਸੰਸਕਾਰਾਂ ਤੋਂ ਬਗੈਰ ਆ ਤੇ ਭਾਈ ਜੋ ਹਾਲਾਤ ਹੋਏ ਕਿ ਅੱਜ ਇਸ ਕੌਮ ਦੇ, ਸਿੱਖ ਕੌਮ ਦੇ, ਖਾਲਸੇ ਦੇ ਜੋ ਦਿਨ ਜੋ ਚੱਲ ਰਹੇ ਹੋ, ਹਾਲਾਤ ਦੇਖੋ ਇਸ ਦੇ ਕਿਸ ਤਰ੍ਹਾਂ ਦੇ ਹੋ ਗਏ ਕਿ ਇਹ ਉਹੀ ਖਾਲਸਾ ਹੈ ਜਿਹੜਾ ਕਿਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਤਿਆਰ ਕੀਤਾ ਸੀ, 1.25 ਲੱਖ ਸੇ ਇੱਕ ਲੜਾਊਂ। ਕਹਿੰਦੇ ਮੈਂ ਆਪਣੇ ਸਿੱਖ ਨੂੰ, ਆਪਣੇ ਖਾਲਸੇ ਨੂੰ 1.25-1.25 ਲੱਖ ਨਾਲ ਕੱਲੇ ਨੂੰ ਲੜਾਊਂ।
ਕਹਿੰਦੇ ਮੈਂ ਤਾਂ ਇਹਨਾਂ 'ਚ ਇੰਨੀ ਸ਼ਕਤੀ ਭਰੂੰ, ਚਿੜੀਆਂ ਤੋਂ ਮੈਂ ਬਾਜ, ਕਿ ਚਿੜੀਆਂ ਤੋਂ ਭਾਵ ਇੰਨੇ ਜੋ ਨਿਰਬਲ ਨੇ ਇਹਨਾਂ ਤੋਂ ਮੈਂ ਬਾਜ ਦਾ ਸ਼ਿਕਾਰ ਕਰਾਉਂ। ਬਾਜ ਬਹੁਤ ਤਾਕਤਵਰ ਹੁੰਦਾ ਹੈ ਬਈ, ਕਿ ਉਹ ਭਾਰੀ ਤੋਂ ਭਾਰੀ ਜਾਨਵਰ ਨੂੰ ਵੀ ਚੁੱਕ ਲੈਂਦਾ। ਅਕਸਰ ਨੂੰ ਰਾਜੇ ਮਹਾਰਾਜੇ ਜਾਂ ਯੋਧੇ ਸੂਰਮੇ ਇਹਨਾਂ ਨੂੰ ਜੰਗ ਦੇ ਵਿੱਚ ਇਸ ਤੇ ਇਸਤੇਮਾਲ ਕਰਦੇ ਸੀ ਕਿ ਜਦੋਂ ਜੰਗ ਦੇ ਵਿੱਚ ਜਦੋਂ ਸ਼ਸਤਰਾਂ ਦੀ ਲੋੜ ਪੈਂਦੀ ਸੀ ਵੀ ਜਾਓ ਚੱਕ ਕੇ ਲੈ ਕੇ ਆਓ, ਇਹ ਇਦਾਂ ਦੇ ਵੀ ਇਹਨਾਂ ਤੋਂ ਕੰਮ ਕਰਾਉਂਦੇ ਸੀ। ਸੂਹ ਲੈਣੀ, ਬਹੁਤ ਕੁਛ ਇਹਨਾਂ ਤੋਂ ਕੰਮ ਲੈਂਦੇ ਸੀ। ਬਾਜ ਐਵੇਂ ਨਹੀਂ ਪਾਤਸ਼ਾਹ ਨੇ ਰੱਖਿਆ ਸੀ ਆਪਣੇ ਕੋਲ, ਛੇਵੇਂ ਪਾਤਸ਼ਾਹ ਨੇ ਜਾਂ ਦਸਵੇਂ ਪਾਤਸ਼ਾਹ ਨੇ। ਇਹ ਜੰਗ ਦੇ ਵਿੱਚ ਯੋਧਿਆਂ ਦਾ ਇੱਕ, ਜਿਵੇਂ ਅੱਜ ਕੱਲ੍ਹ ਤਾਂ ਤਕਨੀਕਾਂ ਬਦਲ ਗਈਆਂ ਬਾਈ, ਅੱਜ ਕੱਲ੍ਹ ਇਹ ਤਕਨੀਕ ਨਹੀਂ ਚੱਲਣੀ, ਕਿ ਸਮਾਂ ਬਦਲ ਗਿਆ। ਤਕਨੀਕ ਸੀ ਉਦੋਂ ਕਿ ਭਾਈ ਬਾਜ ਤੋਂ ਹੀ ਕਿ ਜਿਸ ਤਰ੍ਹਾਂ ਕੋਈ ਹਥਿਆਰ ਮੰਗਾਉਣੇ ਆ, ਤੀਰ ਤਲਵਾਰ ਜਾਂ ਹੋਰ ਇੱਦਾਂ ਦੇ ਕੋਈ ਵੀ ਕਿਸੇ ਕਿਸਮ ਦਾ, ਤੇ ਉਸ ਨੂੰ ਇਸ਼ਾਰਾ ਕਰਦੇ ਸੀ ਤੇ ਉਹਨੂੰ ਸਮਝਾਉਂਦੇ ਸੀ ਤੇ ਲੈ ਕੇ ਆ ਜਾਂਦਾ ਸੀ। ਜਾਂ ਦੁਸ਼ਮਣ ਦੀ ਸੂਹ ਲੈਣੀ ਤੇ ਉਹ ਵੈਸੇ ਵੀ ਉਹ 'ਚ ਬਹੁਤ ਬਹੁਤ ਜ਼ਿਆਦਾ ਆ। ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਮੈਂ ਆਪਣਾ ਖਾਲਸਾ ਇਸ ਤੋਂ ਵੀ ਵੱਧ ਤਕੜਾ ਕਰ ਦੂੰਗਾ ਕਿ ਮੇਰੇ ਖਾਲਸੇ 'ਚ ਇੰਨੀ ਪਾਵਰ, ਇੰਨੀ ਸ਼ਕਤੀ ਹੋਵੇਗੀ ਕਿ ਜੇ ਕਿਤੇ ਚਿੜੀ ਵੀ, ਕਿ ਜੇ ਚਿੜੀ ਵੀ ਇੱਕ ਬੂੰਦ ਇਸ ਅੰਮ੍ਰਿਤ ਦੀ ਪ੍ਰਾਪਤੀ ਕਰ ਲਵੇ, ਕਿ ਬਾਕੀ ਉਹਨਾਂ ਕੋਲ ਉਹ ਅੰਮ੍ਰਿਤ ਸੀ ਜਿਹੜਾ ਅੰਮ੍ਰਿਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਵਿਖਿਆਨ ਕੀਤਾ ਹੈ, ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਕਿ ਹੁਣ ਤਾਂ ਆਪਾਂ ਭਾਈ ਕਿਸੇ ਵੀ ਰੂਪ 'ਚ ਜਾਂਦੇ ਹਾਂ, ਖੱਡੇ ਬੱਟ ਤਾਂ ਅੰਮ੍ਰਿਤ ਛਕ ਸਕਦੇ ਹਾਂ ਜਾ ਕੇ, ਪਰ ਇਸ ਅੰਮ੍ਰਿਤ ਨੂੰ ਪੀਵਣ ਦੀ ਖਾਤਰ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਗੱਲ ਕੀਤੀ ਹੈ, ਇਹਦੇ ਵਾਸਤੇ ਪਹਿਲਾਂ ਤੁਹਾਨੂੰ ਗੁਰਮੁਖ ਬਣਨਾ ਪੈਣਾ, ਕਿ ਗੁਰੂ ਦੀ ਮੱਤ ਲੈਣੀ ਪੈਣੀ ਹੈ, ਗੁਰੂ ਦੇ ਆਸੇ ਦੇ ਮੁਤਾਬਕ ਚੱਲਣਾ ਪੈਣਾ ਵਾ, ਕਿ ਗੁਰੂ ਦੇ ਮੁਤਾਬਕ ਤੁਹਾਨੂੰ ਚੱਲਣਾ ਪਵੇਗਾ, ਗੁਰੂ ਦੇ ਹੁਕਮ ਚੱਲਣਾ ਪਵੇਗਾ, ਗੁਰੂ ਦੇ ਭਾਣੇ ਵਿੱਚ ਰਹਿਣਾ ਪਵੇਗਾ, ਤਦ ਜਾ ਕੇ ਭਾਈ ਤੁਹਾਨੂੰ ਇਹ ਅੰਮ੍ਰਿਤ ਦੀ ਪ੍ਰਾਪਤੀ ਹੋਣੀ। ਹੁਣ ਜਿਨ੍ਹਾਂ ਨੇ ਪੀਤਾ ਨਹੀਂ ਇਹ ਬਾਣਾ ਹੈ, ਹੁਣ ਜੋ ਕੁਝ ਹੋ ਰਹੀ ਹੈ ਅੱਜ ਤੋਂ 4 ਦਿਨ ਦੀ ਆਪਾਂ ਗੱਲ ਸੁਣਦੇ ਆ ਰਹੇ ਹਾਂ ਭਾਈ, ਖਬਰਾਂ ਟੀਵੀਆਂ 'ਚ ਆ ਰਹੀ ਹੈ ਕਿ ਰੋਜ਼ ਦੀ ਨਿਊਜ਼ ਸੁਣਦੇ ਆ ਰਹੇ ਹੈ ਕਿ ਕੀ ਹੋਇਆ ਵੀ ਕੀ ਹੈ, ਸਹੀ ਹੈ ਗਲਤੀ ਹੈ। ਭਾਈ ਦੁਨੀਆ ਨੂੰ ਅਸੀਂ ਮਿਸਾਲ ਦਿੱਤੀ ਹੋਈ ਹੈ ਕਿ ਜਦੋਂ ਪ੍ਰਚਾਰ ਕਰਦੇ ਹਾਂ, ਕਥਾ ਕਰਦੇ ਹਾਂ, ਕੀਰਤਨ ਕਰਦੇ ਹਾਂ, ਖਾਲਸੇ ਦੇ ਗੁਣ ਗਾਉਂਦੇ ਹਾਂ ਕਿ ਇਹ ਖਾਲਸਾ ਉਹੀ ਹੈ ਭਾਈ ਕਿ ਪੂਰੇ ਅਸੀਂ ਮਾਣ ਦੇ ਨਾਲ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਭਾਈ ਮੁਗਲਾਂ ਦੇ ਕੋਲੋਂ ਭਾਵੇਂ ਪ੍ਰਸ਼ਾਦਾ ਛਕਦੇ ਹੋਣ, ਭਾਵੇਂ ਕਈ ਦਿਨ ਦੇ ਭੁੱਖੇ ਆ, ਇਹ ਨਹੀਂ ਕਿ ਮੇਰੀ ਥਾਲੀ 'ਚ ਪ੍ਰਸ਼ਾਦਾ ਪਹਿਲਾਂ ਮੈਂ ਇਹ ਛਕਾਂ ਜਾਂ ਮੈਂ ਕਈ ਦਿਨਾਂ ਤੋਂ ਭੁੱਖਾ ਵਾਂ, ਕਿ ਮੈਂ ਪਹਿਲਾਂ ਪ੍ਰਸ਼ਾਦੇ ਦਾ ਇੰਤਜ਼ਾਮ। ਜੇ ਕਦੇ ਪਤਾ ਲੱਗਿਆ ਕਿ ਮੁਗਲ ਅਹਿਮਦ ਸ਼ਾਹ ਅਬਦਾਲੀ ਵਰਗੇ ਜਾਂ ਮੁਗਲ ਹੋਰ ਜਿੰਨੇ ਵੀ ਰਾਜੇ ਹੋਏ ਆ ਕਿ ਸਾਡੇ ਹਿੰਦੁਸਤਾਨ ਦੀਆਂ ਬੇਟੀਆਂ ਨੂੰ, ਔਰਤਾਂ ਨੂੰ ਇਹ ਲੈ ਕੇ ਜਾ ਰਹੇ ਨੇ ਨਾ, ਤਾਂ ਖਾਲਸਾ ਖੜ੍ਹ ਜਾਂਦਾ ਸੀ ਮੂਹਰੇ। ਕਿਸੇ ਟਾਈਮ ਤੇ ਨੇ 10,000, ਕਿਤੇ 20, ਕਿਤੇ 30,000, ਭਾਵ ਇੱਦਾਂ ਦੀ ਇਹ ਤਾਂ ਉਹ ਗਿਣਤੀਆਂ ਨੇ ਜਿਹੜੀਆਂ ਕੋਈ ਗ੍ਰੰਥਾਂ 'ਚ ਲਿਖੀਆਂ ਹੋਈਆਂ। ਅਣਗਿਣਤ ਪਤਾ ਨਹੀਂ ਕੀ ਕੁਛ ਹੋਇਆ ਹੋਣਾ ਭਾਈ, ਇਹ ਤਾਂ ਵਾਹਿਗੁਰੂ ਜਾਣਦਾ ਵਾ। ਪਰ ਜੋ ਕੁਛ ਵੀ ਕੀਤਾ ਹੈ, ਜਦੋਂ ਇਤਿਹਾਸ ਸੁਣਾਉਂਦੇ ਆ ਤੇ ਜੇ ਅੱਜ ਦੇ ਸਮੇਂ 'ਚ ਸੁਣਾਵਾਂਗੇ ਕਿ ਅੱਜ ਦੇ ਸਮੇਂ 'ਚ ਇਸ ਗੱਲ ਨੂੰ ਵਿਖਿਆਨ ਕਰਾਂਗੇ ਭਾਈ ਖਾਲਸਾ ਜੀ, ਕਿ ਖਾਲਸਾ ਜੋ ਸੀ ਇਹਦੇ ਵਿੱਚ ਇੰਨੀ ਪਾਵਰ ਸੀ ਕਿ ਗੁਰੂ ਦੇ ਹੁਕਮ ਦੇ ਵਿੱਚ ਸੀ, ਗੁਰੂ ਦੇ ਭਾਣੇ ਵਿੱਚ ਸੀ, ਕਿ ਇਹ ਚੜ੍ਹਦੀ ਕਲਾ ਦਾ ਇਹਦਾ ਪ੍ਰਤੀਕ ਸੀ। ਗੁਰੂ ਦੇ ਹੁਕਮ ਭਾਣੇ 'ਚ ਰਹਿਣਾ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹੈ ਭਾਈ। ਤੇ ਗੁਰੂ ਦੇ ਹੁਕਮ ਤੋਂ ਬਾਹਰ ਰਹਿ ਗਏ ਤੇ ਦਰ ਦਰ ਦੀਆਂ ਠੋਕਰਾਂ ਨੇ ਭਾਈ, ਫਿਰ ਧੱਕੇ ਨੇ, ਫਿਰ ਜ਼ਖਮ ਹੀ ਜ਼ਖਮ ਨੇ, ਫਿਰ ਸੁੱਖ ਨਹੀਂ ਹੈ ਕੋਈ, ਫਿਰ ਤੜਫਦਾ ਹੈ, ਤੜਫਦਾ ਹੀ ਰਹੇਗਾ। ਤੜਫਦੇ ਦਾ ਜੀਵਨ ਗੁਜ਼ਰਿਆ, ਤੜਫਦੇ ਦਾ ਹੀ ਨਿਕਲੇ। ਇੱਥੇ ਵੀ ਦੁਖੀ ਹੈ, ਅਗਾਂਹ ਵੀ ਦੁਖੀ ਹੈ। ਕਿ ਜਿਹਦੇ ਕਿਤੇ ਹੁਣ ਇਹ ਕਥਾ ਕਰਾਂਗੇ ਭਾਈ, ਤੇ ਸਾਹਮਣੇ ਉੱਠ ਕੇ ਕੋਈ ਵੀ ਕਹਿ ਸਕਦਾ ਭਾਈ ਕਿ ਦੁਨੀਆ ਦੇ ਵਿੱਚ ਹੁਣ ਥਾਂ ਥਾਂ ਦੇ ਉੱਤੇ ਜੋ ਹਰ ਇੱਕ ਦੁਨੀਆ ਦੇ ਵਿੱਚ ਕਥਾ ਸੁਣਨ ਵਾਲੇ ਦੁਨੀਆ ਬੈਠੀ ਹੈ, ਉਹਨੇ ਕਹਿਣਾ ਨਹੀਂ ਬਈ ਝੂਠ ਹੈ ਇਹ ਤਾਂ ਗੱਲ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਤੁਹਾਡਾ ਖਾਲਸਾ ਸਿੰਘ ਕਿ ਉਹਨਾਂ ਨੇ ਭਾਈ ਮੁਗਲਾਂ ਦੇ ਕੋਲੋਂ ਭਾਵੇਂ ਕਿਸੇ ਵੀ ਜਾਤ ਪਾਤ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਸੀ ਇਸ ਗੱਲ ਦਾ ਕਿ ਜੋ ਖਾਲਸਾ ਹੈ ਇਹ ਤਾਂ ਖੁਦ ਸ਼ੁੱਧ ਹੈ, ਇਹਦੀ ਨਿਗਾਹ ਦੇ ਵਿੱਚ ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਸਭ ਇੱਕ ਬਰਾਬਰ ਹੈ। ਅੱਜ ਵਾਲੇ ਹੈ ਤਾਂ ਖਾਲਸੇ ਹੀ ਹੈ, ਪਰ ਊਚ ਨੀਚ ਸਾਡੇ 'ਚ ਕੁੱਟ ਕੇ ਭਰੀ ਹੋਈ ਹੈ। ਤੇ ਹੁਣ ਹੋਇਆ ਕੀ ਹੈ ਕਿ ਜਦੋਂ ਇਹ ਗੱਲ ਕਰਾਂਗੇ ਭਾਈ ਖਾਲਸੇ ਨੇ ਭਾਈ ਮੁਗਲਾਂ ਦੀਆਂ ਧੀਆਂ ਭੈਣਾਂ ਉਹਨਾਂ ਕੋਲ ਉਹਨਾਂ ਦਾ ਹਿਫਾਜ਼ਤ ਕਰਦੇ ਸੀ, ਭਾਵ ਉਹ ਵੀ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਆ ਕਿ ਅਸੀਂ ਖਾਲਸੇ ਦੇ ਕੋਲੇ, ਸਾਨੂੰ ਡਰ ਕੋਈ ਨਹੀਂ ਹੈ। ਦੁਸ਼ਮਣ ਦੀ ਧੀ ਭੈਣ ਵੀ ਇਸ ਗੱਲ ਦੇ ਵਿੱਚ ਫਖਰ ਮਹਿਸੂਸ ਕਰਦੀ ਸੀ, ਆਪਣੇ ਤੋਂ ਛਡਾਉਂਦੇ ਛਡਾਉਂਦੇ ਸੀ। ਜਦੋਂ ਹੁਣ ਇਹ ਕਿਤੇ ਹੁਣ ਕਥਾ ਵਿਚਾਰਾਂ ਹੋਣਗੀਆਂ, ਕਹਿਣਗੇ ਝੂਠ ਹੋ ਤੁਸੀਂ, ਉਹ ਤੁਸੀਂ ਤਾਂ ਭਾਈ ਅੱਜ ਕੱਲ੍ਹ ਇਹਨਾਂ ਨੂੰ ਜਾਨੋਂ ਮਾਰਨ ਲੱਗੇ ਹੋਏ ਆ, ਕੀ ਜਾਨੋਂ ਮਾਰੀ ਜਾਣੇ ਹੋ ਭਾਈ? ਕਿ ਆਹ ਜੋ ਹੋਇਆ ਕਿ ਬੜੀ ਬਹਾਦਰੀ ਕੀਤੀ ਹੈ ਕਿ ਕਦੇ ਪਾਤਸ਼ਾਹ ਨੇ ਇਕੱਲੇ ਸਿੱਖ ਨੂੰ, ਇਕੱਲੇ ਖਾਲਸੇ ਨੂੰ ਇੰਨੀ ਸ਼ਕਤੀ ਦਿੱਤੀ, ਇੰਨੀ ਪਾਵਰ ਭਰੀ ਸੀ ਕਿ ਇਕੱਲਾ ਖਾਲਸਾ 1.25 ਲੱਖ ਨਾਲ ਲੜਿਆ। ਤੇ ਇਹਨਾਂ ਨੂੰ ਹੁਣ ਕਹਿੰਦੇ ਜੀ ਇਹਨਾਂ ਨੇ ਬਹੁਤ ਵੱਡਾ ਮਹਾਨ ਕੰਮ ਕੀਤਾ ਕੌਮ ਦਾ, ਕਿ ਇਹਨਾਂ ਨੇ ਦੋ ਤਿੰਨ ਜਣੇ ਰਲ ਕੇ ਭਾਈ ਇੱਕ ਲੇਡੀ ਭਾਈ ਉਹਦਾ ਗਲ ਘੁੱਟ ਕੇ ਮਾਰਤਾ। ਜੋ ਵੀ ਹੁਣ ਕੇਸ ਚੱਲ ਰਿਹਾ ਤੁਹਾਡੇ ਸਾਹਮਣੇ, ਹੁਣ ਭੱਜੇ ਫਿਰਦੇ ਆ। ਉਹ ਤਾਂ ਗਏ, ਕਿਉਂਕਿ ਇਹਨਾਂ ਲੋਕਾਂ ਨੇ ਇਹ ਹੁੰਦਾ ਨਾ, ਇੱਕ ਤੋਂ ਪਹਿਲਾਂ ਵੀ ਆਇਆ ਸੀ ਕੁਰਸੀ ਤੋੜ, ਉਹਨੂੰ ਵੀ ਕਿਹਾ ਸੀ ਭਾਈ ਗੁਰਮਤਿ ਦਾ ਗਿਆਨ ਇਸ ਤਰ੍ਹਾਂ ਨਹੀਂ ਵੰਡਿਆ ਜਾਂਦਾ ਹੁੰਦਾ। ਗੁਰਮਤਿ ਦਾ ਗਿਆਨ ਜੋ ਲੈਣਾ ਚਾਹੁੰਦਾ ਉਹਨੂੰ ਹੀ ਦਿੱਤਾ ਜਾਂਦਾ। ਤੁਸੀਂ ਖੁਦ ਉਹ ਕਾਰਜ ਕਰੋ ਕਿ ਤੁਸੀਂ ਭਾਈ ਉਹ ਕਾਰਜ ਖੁਦ ਕਰੋ, ਦੂਸਰਿਆਂ ਨੂੰ ਫਿਰ ਦੱਸਿਓ। ਤੁਹਾਨੂੰ ਦੇਖ ਤੱਕ ਦੁਨੀਆ ਰੰਗ ਬਦਲੇ। ਕਦੇ ਕੁਰਸੀਆਂ ਤੋੜੀਆਂ, ਕੋਹ ਤੋੜੀਆਂ। ਹੁਣ ਜਿਹੜੀ ਕੁਰਸੀ ਮਿਲੀ ਸੀ, ਆਇਆ ਤੇ ਇਸੇ ਦੌੜ ਦੇ ਵਿੱਚ ਸੀਗਾ ਭਾਈ, ਤੇ ਹੁਣ ਬੈਠਾ ਕਿੱਥੇ? ਹੁਣ ਇਹਦਾ ਵੀ ਹਾਲਤ ਇਹੀ ਹੋਣਾ ਕਿ ਕਿੱਥੇ ਪਾਤਸ਼ਾਹ ਨੇ ਇਸ ਦੁਨੀਆ ਦੇ ਵਿੱਚ ਜੇ ਸਿੱਖ ਦੀ ਨਿਗਾਹ ਨਾ ਸਾਫ਼ ਹੋਈ ਨਾ, ਇਹ ਤਾਂ ਭਾਈ ਸਰੀਰਾਂ ਵੱਲ ਦੇਖਦਾ, ਫਿਲਮਾਂ ਦੇਖਦਾ, ਹੋਰ ਕੁਛ ਦੇਖਦਾ, ਆਪਣੇ ਮਨ ਨੂੰ ਬਦਲ ਲੈਂਦਾ ਹੈ ਕਿ ਭਾਵ ਅੰਦਰ ਉਹਦੇ ਕੁੜੱਤਣ ਆ ਜਾਂਦੀ ਹੈ, ਵਾਸ਼ਨਾ ਆ ਜਾਂਦੀ ਹੈ, ਤੇ ਉਹ ਸਿੱਖ ਹੀ ਨਹੀਂ, ਕੋਈ ਖਾਲਸੇ ਹੀ ਕੋਈ ਨਹੀਂ। ਇੱਕ ਮਾਸ ਨੂੰ ਦੇਖ ਕੇ, ਇੱਕ ਸਰੀਰ ਦੇ ਉੱਤੇ ਜੋ ਹੱਥ ਦਾ ਮਾਸ, ਸਰੀਰ ਦਾ ਸਾਰਾ ਇੱਕੋ ਹੀ ਮਾਸ ਹੁੰਦਾ ਨਾ, ਪਰ ਨਹੀਂ ਭਾਈ, ਹੁਣ ਦੇਸਾਂ ਵਿਦੇਸਾਂ ਜਾਂਦੇ ਹੋ, ਜੇ ਰੋਕਣਾ ਤਾਂ ਭਾਈ ਉੱਥੋਂ ਰੋਕੋ। ਜਦੋਂ ਦਿੱਲੀ ਏਅਰਪੋਰਟ ਤੇ ਜਾਂਦੇ ਆ ਨਾ ਆਪਣੇ ਇਹ ਬੱਚੇ ਬੱਚੀਆਂ ਜਾਂਦੇ, ਇੱਥੋਂ ਜਾਂਦੇ ਉਹਨਾਂ ਦਾ ਮੇਕਅਪ ਚੇਂਜ ਹੋ ਜਾਂਦਾ, ਉਹ ਵਸਤਰ ਉਧਰਲੇ। ਰੋਕੋ ਉਹਨਾਂ ਨੂੰ ਭਾਈ, ਨਹੀਂ ਬਈ ਤੁਹਾਡੇ ਨਾਲ ਕੌਰ ਲੱਗਿਆ, ਸਿੰਘ ਲੱਗਿਆ, ਤੁਸੀਂ ਇਸ ਤਰ੍ਹਾਂ ਦੇ ਵਸਤਰ ਨਹੀਂ ਪਾ ਸਕਦੇ। ਆ ਹੁਣ ਸਿੰਘ ਨਾ ਲਿਖਿਆ ਹੁੰਦਾ ਤੇ ਸ਼ਕਲਾਂ ਹੁੰਦੀਆਂ ਨੇ ਬਾਂਦਰਾਂ ਵਰਗੀਆਂ ਭਾਈ ਉਹਨਾਂ ਦੀ, ਇਹ ਗਾਉਂਦੇ ਫਿਰਦੇ ਆ ਸਟੇਜਾਂ ਤੇ। ਰੋਕੋ ਇਹਨਾਂ ਨੂੰ ਭਾਈ, ਤੁਸੀਂ ਜਾਂ ਤਾਂ ਸਿੰਘ ਨਾ ਮਿਟਾਓ, ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਜਿਹੜਾ ਅਕਸਰ ਸਾਡਾ ਖਾਸ ਮੁੱਦਾ ਹੈ, ਇੱਕ ਸੱਜਣ ਨੂੰ ਕਿਹਾ ਭਾਈ ਜੇ ਬਾਕੀ ਤੇਰੇ ਲੱਤਾਂ 'ਚ ਦਮ ਹੈ, ਇੰਨਾ ਸਿੱਖੀ ਨਾਲ ਪ੍ਰੇਮ ਹੈ, ਪਹਿਲਾਂ ਉਹਨਾਂ ਅਸਥਾਨਾਂ ਤੇ ਜਾ ਜਿੱਥੇ ਜਾਤ ਪਾਤ ਦੇਖ ਕੇ ਅੰਦਰ ਐਂਟਰੀ ਮਿਲਦੀ ਹੈ, ਧਾਰਮਿਕ ਸਥਾਨ ਤੇ ਖੜਨਾ ਉੱਥੇ ਜਾ ਕੇ ਕਾਕਾ, ਪਤਾ ਵੀ ਬਰਾਬਰ ਦੇ ਨੇ ਜਿਹਦੀ ਖੜ ਜਾਣਾ। ਕਿਤੇ ਖੜੇ ਹੋ ਜਾ ਕੇ ਉਸ ਜਗ੍ਹਾ ਤੇ ਕਿ ਭਾਈ ਜਿਸ ਸਥਾਨ ਦੇ ਉੱਤੇ ਉੱਥੇ ਖੜ ਜਾਂਦੇ ਹੋ ਜਿੱਥੇ ਬੇਅਦਬੀ ਹੁੰਦੀ ਹੈ ਗੁਰੂ ਮਹਾਰਾਜ ਜੀ, ਉੱਥੇ ਕਦੇ ਨਹੀਂ ਖੜੇ ਕਿ ਜਿੱਥੇ ਭਾਈ ਕਦੇ ਪੁੱਛਿਆ ਜਾ ਕੇ ਵੀ ਇੱਥੇ ਗੁਰੂ ਦੇ ਵਜ਼ੀਰ ਦੀ ਇਹਦੀ ਭਾਈ ਜੋ ਇਨਕਮ ਕਿੰਨੀ ਕੁ, ਇੰਨੀ ਘੱਟ ਕਿਉਂ ਰੱਖੀ ਹੈ, ਕੀ ਵਜ੍ਹਾ ਵਾ, ਇਹ ਇੰਨੀ ਸਹੀ ਕਰੋ ਰੋਜ਼। ਅੱਛਾ, ਹਿੰਦੂ ਜੇ ਕੋਈ ਜਾਂ ਰੋਡਾ ਬੰਦਾ ਸਰਦਾਰ ਦੀ ਪੱਗ ਲਾਹ ਦੇਵੇ, ਕੋਈ ਲੜਾਈ ਝਗੜੇ ਤੇ ਭਾਈ ਜੇ ਕਰੋ ਗਲਤ ਕੰਮ ਤਾਂ ਹੋਣਾ ਹੀ ਹੋਣਾ ਨਾ, ਤੇ ਲੜਾਈ ਝਗੜੇ ਕਰੋਗੇ ਲਹਿ ਗਈ, ਫਿਰ ਇਹ ਬਣ ਜਾਂਦਾ ਧਾਰਮਿਕ ਮੁੱਦਾ। ਹੁਣ ਕੱਲ੍ਹ ਹੀ ਦਿਖਾ ਰਹੇ ਸੀ ਸਰਦਾਰ ਹੀ ਸਰਦਾਰ ਦੀ ਪੱਗ ਲਾਹ ਰਹੇ ਆ, ਇਹ ਕਿਹੜਾ ਮੁੱਦਾ ਹੋ ਗਿਆ ਫਿਰ? ਭਾਵ ਇਹ ਹੁਣ ਇਸ ਟਾਈਮ ਬਾਜਾਂ ਵਾਲੇ ਦੀ ਪੱਗ ਨਹੀਂ ਰਹੀ, ਇਹ ਤੁਹਾਡੀ ਆਪਣੀ ਹੋ ਗਈ। ਬਸ ਹਰ ਗੱਲ ਦੇ ਨਾਲ ਅਸੀਂ ਪੰਥਕ ਮੁੱਦੇ ਬਣਾ ਦਿੰਦੇ ਆ। ਹੁਣ ਆਹ ਜੋ ਸ਼ਖਸ ਨੇ ਗੱਲ ਕੀਤਾ, ਇੱਕ ਤਾਂ ਹੈ ਭਾਈ ਉਹ ਮੁਸਲਮਾਨ ਤੋਂ ਬਣਿਆ ਹੋਇਆ ਸਿੱਖ ਹੈ, ਇਹ ਨਹੀਂ ਕਿ ਬਣਨਾ ਨਹੀਂ ਚਾਹੀਦਾ, ਪਰ ਅੰਦਰ ਤਸੀਰ ਉਦਾਂ ਦੀ ਹੋਈ ਹੈ।
ਕਿ ਭਾਈ ਤੂੰ ਇਹ ਦੱਸ, ਉਹਨੂੰ ਮਾਰਨ ਲੱਗਿਆ ਵਾਂ, ਇਹ ਦੱਸ ਕਿ ਉਸ ਚੀਜ਼ ਨੂੰ ਖਤਮ ਕਰਨ ਦੇ ਲਈ ਉਹਨਾਂ ਵਾਸਤੇ ਤੂੰ ਉਪਰਾਲਾ ਕੀ ਕੀਤਾ, ਗਿਆਨ ਦਾ ਕੀ ਸੋਮਾ ਖੋਲ੍ਹਿਆ। ਇੱਥੇ ਤਾਂ ਗਣਕਾਂ ਪਾਪਣ ਵਰਗੀਆਂ ਵੀ ਹੈ ਜਿਨ੍ਹਾਂ ਨੇ ਭਾਈ ਇਹ ਤਾਂ ਭਾਈ ਉਦੋਂ ਤੋਂ ਚੱਲਦਾ ਆ ਰਿਹਾ ਜਦੋਂ ਗੁਰੂ ਸਾਹਿਬਾਨ ਪਾਤਸ਼ਾਹ ਦਾ ਸਮਾਂ ਸੀ। ਦਸਵੇਂ ਪਾਤਸ਼ਾਹ ਭਾਈ ਜੋਗੇ ਦੀ ਸਾਖੀ ਸੁਣਾਉਣਾ, ਉਹ ਵੀ ਕਿੱਥੇ ਖੜਾ ਸੀ? ਵੇਸ਼ਵਾ ਦੇ ਦੁਆਰੇ ਤੇ ਖੜਾ ਸੀ। ਭਾਵ ਇਹ ਤਾਂ ਵੇਸ਼ਵਾ ਪੁਣ ਵਾਲਾ ਕੰਮ ਤਾਂ ਉਦੋਂ ਵੀ ਚੱਲਦਾ ਸੀ, ਹੁਣ ਵੀ ਚੱਲਦਾ ਚੱਲਦਾ ਰਹੂ, ਕੋਈ ਬੰਦ ਨਹੀਂ ਕਰ ਸਕਦਾ ਭਾਈ ਇਸ ਨੂੰ। ਇੱਥੋਂ ਬੰਦ ਕਰਨ ਦੀ ਕੋਸ਼ਿਸ਼ ਕਰੋ ਤਾਂ ਇੱਥੋਂ ਨਹੀਂ ਹੋਣਾ। ਇਹ ਤਾਂ ਭਾਈ ਦੁਨੀਆ ਚੋਂ, ਦੇਸ਼ ਵਿਦੇਸ਼ਾਂ ਦੇ ਵਿੱਚੋਂ ਮੋਬਾਈਲ ਤੇ ਜੋ ਕੁਝ ਚੱਲਦਾ ਹੈ, ਕਿੱਥੇ ਕਿੱਥੇ ਬੰਦ ਕਰੋ, ਕਿੱਥੇ ਕਿੱਥੇ ਮਾਰੋਗੇ ਜਾ ਕੇ। ਆਪਣਾ ਗਿਆਨ ਦੇਵੋ, ਆਪਣਾ ਗਿਆਨ ਦਾ ਜੋ ਹੈ ਇਹ ਜੋ ਪ੍ਰਸ਼ਾਦ ਹੈ ਇਹ ਵਰਤਾਉਂਦੇ ਰਹੋ ਦੁਨੀਆ ਦੇ ਵਿੱਚ ਕਿ ਭਾਈ ਨਹੀਂ ਭਾਈ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਸੁਮੱਤ ਦਿਓ। ਉਧਰ ਵਾਲਾ ਗਿਆਨ ਤਾਂ ਹੈ ਹੀ ਨਹੀਂ ਹੈ। ਅੱਛਾ, ਬਾਣਾ ਐ ਪਾਇਆ ਹੋਊ, ਇੰਨੇ ਖੰਡੇ ਖੁੰਡੇ ਲੱਗੇ ਹੁੰਦੇ ਉੱਤੇ ਤੇ ਚੱਕਰ ਚੁੱਕਰ ਜੇ ਪਾਏ ਹੁੰਦੇ ਇਹਨਾਂ ਦੇ ਕਿ ਵਾਕਈ ਵੀ ਹੁਣ ਦਸਵੇਂ ਪਾਤਸ਼ਾਹ ਨਾਲ ਗੱਲ ਕਰਕੇ ਆਇਆ। ਮੈਂ ਇੱਕ ਨੂੰ ਕਿਹਾ ਤੂੰ ਅਰਦਾਸ ਹੀ ਕਰਦੇ ਭਾਈ, ਕਿ ਪੰਥ ਦੀ ਅਰਦਾਸ ਕਰਿਆ ਕਰੋ, ਆ ਪੰਥ ਦੇ ਭਲੇ ਲਈ, ਸੰਸਾਰ ਦੇ ਭਲੇ ਲਈ। ਇੰਨਾ ਨੇੜੇ ਆ ਵਾਹਿਗੁਰੂ ਦੇ ਨੇੜੇ ਬਾਣਾ ਪਾ ਕੇ ਹੋ ਗਿਆ, ਤੂੰ ਆਪਣੇ ਆਪ ਨੂੰ ਸਮਝਦਾ। ਕਹਿਣਗੇ ਸਾਡੇ ਤੇ ਬਾਜਾਂ ਵਾਲੇ ਦੀ ਮਿਹਰ ਹੈ। ਜੇ ਮਿਹਰ ਹੋਈ ਹੁੰਦੀ ਭਾਈ, ਆ ਜਿਹੜੇ ਹੁਣ ਇੰਨਾ ਕੁਛ ਬੈਠੇ ਆ ਨਾ, ਜਿਹਨਾਂ ਨੂੰ ਧਰਮੀ ਅਸੀਂ ਸ਼ਹੀਦ ਕਹਿੰਦੇ ਆ, ਇੰਨੇ ਸਾਲ ਜੇਲ੍ਹਾਂ 'ਚ ਨਹੀਂ ਲੱਗਣੇ ਸੀ। ਕਿ ਇਹ ਉਹੀ ਗੁਰੂ ਦੇ ਅਸੀਂ ਸਿੱਖ ਹਾਂ ਜਿਸ ਗੁਰੂ ਨੇ ਛੇਵੇਂ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਵਿੱਚੋਂ 52 ਰਾਜਿਆਂ ਨੂੰ ਛਡਾਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ। ਤੇ ਛੇਵੇਂ ਪਾਤਸ਼ਾਹ ਤਾਂ ਭਾਈ ਸਰੀਰਕ ਤੌਰ ਤੇ ਸੀ ਨਾ, ਪੰਜ ਭੂਤਕ ਸਰੀਰ ਜਦੋਂ ਛਡਾਇਆ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੇ ਆਪਣਾ ਸਰੀਰ ਤਿਆਗਣ ਤੋਂ ਉਪਰੰਤ ਬਾਅਦ ਇੱਕ ਰੂਪ ਧਾਰਨ ਕਰਕੇ ਆਏ ਸੀ। ਉਹ ਸੀ ਭਾਈ ਪੋਨਾ ਸਤਾਰਾ ਦੇ ਵਿੱਚ ਗੁਰਦੁਆਰਾ ਸਾਹਿਬ, ਉੱਥੇ ਵੀ ਗੁਰਦੁਆਰਾ ਬਣਿਆ ਬੰਦੀ ਛੋੜ। ਕਹਿੰਦੇ ਤੁਸੀਂ ਆਮ ਫੋਟੋ ਦੇਖੀ ਹੋਣੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਤੇ ਉੜੇ ਜਾ ਰਹੇ ਹੈ ਤੇ ਦੋ ਭਰਾਵਾਂ ਨੇ ਸੱਜੇ ਖੱਬੇ ਉਹਨਾਂ ਨੇ ਭਾਈ ਉਹਨਾਂ ਦੀਆਂ ਜੋ ਘੋੜੇ ਦੀਆਂ ਪੌੜਾਂ ਫੜੀਆਂ ਹੋਈਆਂ ਨੇ, ਉੜਦੇ ਜਾ ਰਹੇ, ਇੱਕ ਸਿੱਖ ਪਿੱਛੇ ਹੈ। ਇਹ ਕਹਾਣੀ ਕੀ ਸੀ, ਕਥਾ ਕੀ ਸੀ, ਸਾਖੀ ਕੀ ਹੈ ਕਿ ਪੋਨਾ ਸਤਾਰਾ ਦੀ ਜੇਲ੍ਹ ਦੇ ਵਿੱਚ ਅੱਜ ਵੀ ਸਥਾਨ ਆ ਬਈ, ਉੱਥੇ ਜਾ ਕੇ ਦੇਖਿਆ ਕਰੋ। ਕਦੇ ਇਕੱਲੇ ਮੱਥੇ ਗੱਲ ਰਗੜਨਾ ਨਹੀਂ ਗੱਲ ਬਣਦੀ, ਇਤਿਹਾਸ ਉਤੋਂ ਲਿਆਈ ਦਾ ਚੁੱਕ ਕੇ ਕਿ ਉੱਥੇ ਅਸਥਾਨ ਬਣਿਆ ਹੋਇਆ ਕਿਹਦਾ ਵਾ? ਦਸਵੇਂ ਪਾਤਸ਼ਾਹ ਦਾ। ਕਿਉਂ ਬਣਿਆ, ਵਜ੍ਹਾ ਕੀ ਸੀ ਕਿ ਉੱਥੋਂ ਪਾਤਸ਼ਾਹ ਨੇ ਕਿਸੇ ਸ਼ਖਸ ਨੇ ਆਪਣੀ ਭੁੱਲ ਦਾ ਪਛਤਾਪ ਕੀਤਾ ਕਿ ਉਸੇ ਜੇਲ੍ਹ ਦੇ ਵਿੱਚ ਜਿੱਥੇ ਦੋ ਭਰਾ ਸੀ, ਕੋਈ ਵੀ ਉਹਨਾਂ ਤੇ ਇਲਜ਼ਾਮ ਲੱਗਿਆ ਸੀ, ਭਾਵ ਉਹਨਾਂ ਨੇ ਭਾਵੇਂ ਉਮਰ ਭਰ ਰਹਿਣਾ ਸੀ ਜੇਲ੍ਹ ਦੇ ਵਿੱਚ, ਉਹਨਾਂ ਨੇ ਕਤਲ ਕੀਤਾ ਜਾਂ ਉਹਨਾਂ ਨੇ ਕੋਈ ਚੋਰੀ ਕੀਤੀ ਜਾਂ ਹੋਰ ਕੋਈ ਅਪਰਾਧ ਕੀਤਾ, ਇਹ ਕੋਈ ਮਾਇਨੇ ਨਹੀਂ ਰੱਖਦਾ। ਭਾਵ ਜੇਲ੍ਹ 'ਚ ਸੀ, ਤੜਫ ਰਹੇ ਨੇ, ਤੇ ਨਾਲ ਹੀ ਦੇਖਿਆ ਕਿ ਭਾਈ ਇੱਥੋਂ ਜਦੋਂ ਇਹ ਕੋਈ ਜੋ ਸ਼ਖਸ ਹੈ, ਇਹ ਪਤਾ ਨਹੀਂ ਕਿਹੜੀਆਂ ਕਲਮਾਂ ਕੀ ਪੜ੍ਹਦਾ ਵਾ, ਜਦੋਂ ਅਸੀਂ ਸੁਣਦੇ ਹਾਂ ਕਿ ਸਾਨੂੰ ਆਨੰਦ ਬੜਾ ਆਉਂਦਾ। ਹੁਣ ਜਦੋਂ ਹੌਲੀ ਹੌਲੀ ਨਜ਼ਦੀਕ ਜਾਣ ਲੱਗੇ, ਪੁੱਛਣ ਲੱਗੇ ਕਿ ਜਦੋਂ ਉਹ ਸਿੱਖ ਨੇ ਇਹ ਗੱਲ ਕਹਿਣੀ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਾਟੇ, ਤੇ ਉਹਨਾਂ ਨੂੰ ਬੜਾ ਸਕੂਨ ਆਉਣਾ ਵੀ ਸਾਡੇ ਵੀ ਇਸ ਤਰ੍ਹਾਂ ਦਾ ਕੋਈ ਬੰਧਨ ਕੱਟ ਸਕਦਾ। ਨਜ਼ਦੀਕ ਹੁੰਦਿਆਂ ਹੁੰਦਿਆਂ ਮਿਲ ਵਰਤਨ ਵਧ ਗਿਆ। ਦੱਸਿਆ ਭਈ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਗੁਰਬਾਣੀ ਹੈ ਤੇ ਜਿਸ ਗੁਰਬਾਣੀ ਦੇ ਲੜ ਸਾਨੂੰ ਦਸੋਂ ਪਾਤਸ਼ਾਹ ਲਾ ਕੇ ਚਲੇ ਗਏ, ਕਿ ਸਾਨੂੰ ਉਸ ਗੁਰੂ ਦੇ ਮਿਲਾਪ ਕਿਵੇਂ ਹੋਏਗਾ? ਕਹਿੰਦੇ ਹੋਵੇਗਾ। ਅੱਛਾ, ਗੁਰੂ ਮਹਾਰਾਜ ਆਪਣਾ ਸਰੀਰ ਤਿਆਗ ਚੁੱਕੇ ਆ ਪੰਜ ਭੂਤਕ। ਜਦੋਂ ਦੀ ਇਹ ਕਥਾ ਹੈ, ਜਦੋਂ ਇਤਿਹਾਸ ਹੈ ਕਿ ਭਾਈ ਸਿੱਖ ਤਾਂ ਰਾਧ ਹੀ ਰਿਹਾ ਵਾ, ਉਹ ਦੋਨੇ ਭਰਾ ਵੀ ਉਹਨਾਂ ਦੇ ਅੰਦਰ ਸੱਚੀ ਪਸ਼ਚਾਤਾਪ ਜਿਹਨੂੰ ਕਹਿੰਦੇ ਆ, ਗੁਰੂ ਨਾਲ ਸੱਚਾ ਪ੍ਰੇਮ ਅੰਦਰ ਆ ਗਏ ਆ। ਤੇ ਇੱਕ ਦਿਨ ਕੀ ਹੈ, ਰਾਤ ਬੀਤ ਗਈ, ਅੱਧ ਰਾਤ ਬੀਤੀ ਤੇ ਕੀ ਹੋਇਆ ਕਿ ਜੇਲ੍ਹ ਦੇ ਵਿੱਚ ਇੰਨਾ ਪ੍ਰਕਾਸ਼ ਹੋ ਗਿਆ ਜਿਵੇਂ ਲੱਖਾਂ ਸੂਰਜ ਚੰਦਰਮਾ ਇਕੱਠੇ ਹੋ ਕੇ ਆ ਗਏ ਹੋਣ, ਤੇ ਉਸ ਪ੍ਰਕਾਸ਼ ਵੱਲ ਦੇਖਿਆ ਨਹੀਂ ਜਾ ਰਿਹਾ। ਜਦੋਂ ਗੁਰੂ ਦੀ ਮਿਹਰ ਹੋਈ, ਬਖਸ਼ਿਸ਼ ਹੋਈ, ਤੇ ਸਾਹਮਣੇ ਦੇਖੀ ਇਹ ਤਾਂ ਵੀ ਘੋੜੇ ਤੇ ਕੋਈ ਸ਼ਖਸੀਅਤ ਖੜੀ ਹੈ। ਜੇਲ੍ਹ ਦੇ ਵਿੱਚ ਘੋੜਾ ਕਿਵੇਂ ਆ ਗਿਆ ਜਿੱਥੇ ਚਾਰੋਂ ਤਰਫ ਪਹਿਰੇ ਹੀ ਪਹਿਰੇ ਲੱਗੇ ਹੋਏ ਹੈ? ਸਿੱਖ ਨੇ ਪਛਾਣ ਲਿਆ, ਇਹ ਤਾਂ ਮੇਰਾ ਉਹੀ ਬਾਜਾਂ ਵਾਲੇ ਨੇ, ਪਾਤਸ਼ਾਹ ਕਲਗੀਆਂ ਵਾਲੇ ਮਹਾਰਾਜ ਨੇ, ਕਿ ਇਹ ਤਾਂ ਉਹ ਮੇਰੇ ਸਤਿਗੁਰੂ ਪਾਤਸ਼ਾਹ ਨੇ ਜਿਨ੍ਹਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਬਾਣੀ ਦੇ ਲੜ ਲਾ ਕੇ ਗਏ ਨੇ। ਅੱਜ ਗੁਰੂ ਆ ਗਿਆ ਸਾਨੂੰ ਛਡਾਉਣ ਵਾਸਤੇ। ਕਹਿੰਦੇ ਆਜੋ ਭਾਈ, ਸੱਚੇ ਇਰਾਦੇ ਨਾਲ ਰਾਧਦੇ ਸੀ ਤੇ ਆਜੋ ਫੜ ਲਓ ਹੁਣ ਖੜਾਵਾ ਭਾਈ, ਆ ਪੌੜਾਂ ਫੜ ਲਓ ਦੋਨੇ ਪਾਸੇ ਸਿੱਖਾ, ਚੱਲ ਆ ਜਾ ਤੂੰ ਵੀ ਹੁਣ, ਤੂੰ ਵੀ ਗਿਆਨ ਦਿੱਤਾ ਇਹਨਾਂ ਨੂੰ, ਸਮਝਾਇਆ, ਤੇਰੇ ਅੰਦਰ ਵੀ ਜੋ ਸੱਚੀ ਸ਼ਰਧਾ ਸੀ, ਭਾਵਨਾ ਸੀ, ਜਾਗੀ ਹੈ, ਚੱਲ ਤੈਨੂੰ ਹੁਣ ਲੈ ਚਲੀਏ। ਕਹਿੰਦੇ ਤਿੰਨਾਂ ਨੂੰ ਗੁਰੂ ਨੇ ਪਤਾ ਕਦੋਂ ਕੱਢਿਆ? ਸਰੀਰ ਪੰਜ ਭੂਤਕ ਜਦੋਂ ਤਿਆਗ ਦਿੱਤਾ, ਉਦੋਂ ਬਾਅਦ ਦੀ ਕਥਾ ਕਹਾਣੀ ਇਹ ਹੈ, ਉਦੋਂ ਬਾਅਦ ਦਾ ਇਤਿਹਾਸ ਹੈ। ਤੇ ਅੱਜ ਸਿੱਖ ਨੂੰ ਪੁੱਛਦੇ ਆ, ਵਾਕਈ ਤੂੰ ਧਰਮੀ ਹੈ, ਜੇ ਤੂੰ ਧਰਮ ਦਾ ਕਰਮ ਕੀਤਾ ਸਹੀ ਹੈ, ਤੂੰ ਉਹ ਕਾਰਜ ਕੀਤਾ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਪ੍ਰਵਾਨ ਹੈ, ਇੰਨਾ ਚਿਰ ਤੂੰ ਭਾਈ ਇਹ ਜੇਲ੍ਹਾਂ 'ਚ ਨਹੀਂ ਸੜ ਸਕਦਾ, ਬਹਿ ਨਹੀਂ ਸਕਦਾ। ਇਹਦਾ ਭਾਵ ਜਿੰਨਾ ਕੁਝ ਵੀ ਇਹਨਾਂ ਨੇ ਕੀਤਾ ਹੋਇਆ ਸਾਰਾ ਹੀ ਗੁਰੂ ਨੂੰ ਪ੍ਰਵਾਨ ਨਹੀਂ ਹੈ।
ਜੇ ਗੁਰੂ ਦੀ ਪ੍ਰਵਾਨ ਹੁੰਦਾ ਹੈ, ਧਰਮੀ ਕਰਮ ਕੀਤਾ ਹੁੰਦਾ ਭਾਈ, ਤੇ ਗੁਰੂ ਪਾਤਸ਼ਾਹ ਨੇ ਤੁਹਾਨੂੰ ਉੱਥੋਂ ਕੱਢ ਲੈਣਾ ਸੀ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਆਟੇ। ਪਰ ਸਿੱਖ ਦੇ ਅੰਦਰ ਵਿਕਾਰ ਅਨੰਤ ਨੇ ਕਿ ਜਿਸ ਮਤੇ ਤੇ ਗੱਲ ਕਰਨੀ ਹੈ ਕਿ ਇੱਕੋ ਇੱਕ ਆ ਭਾਈ, ਉਹ ਹੈ ਏਕਤਾ। ਵੀ ਅਸੀਂ ਕਿਸੇ ਨਾ ਕਿਸੇ ਤਰੀਕਾ ਜਿਸ ਜਗ੍ਹਾ ਦੇ ਉੱਤੇ ਜਾਂਦੇ ਆ ਭਾਈ, ਜੇ ਨੀਲੇ ਬਣੇ ਪਏ ਆ, ਰੋਟੀਆਂ ਖਾਣ ਨੂੰ ਥੋੜੀ ਪਾਈ ਆ ਠੱਗਾ ਠੋਰੀਆਂ ਨੂੰ, ਜਾਂ ਵੈਸੇ ਚਾਰ ਕੁ ਬੰਦੇ ਲੈ ਕੇ ਤੁਰ ਗਏ। ਕਿ ਨਾਲੇ ਭਾਈ ਜਦੋਂ ਇਕੱਠ ਵਿੱਚ ਚੱਲਦੀਆਂ ਹੁੰਦੀਆਂ ਨਾ, ਭੇਡਾਂ ਚੱਲਦੀਆਂ ਹੁੰਦੀਆਂ, ਆਮ ਹੀ ਕਹਿੰਦੇ ਆ ਨਾ, ਕਹਿੰਦੇ ਝੁੰਡ ਵਿੱਚ ਤਾਂ ਸੂਰ ਆਉਂਦੇ ਹੁੰਦੇ ਆ ਤੇ ਸ਼ੇਰ ਇਕੱਲੇ ਹੀ ਜਾਂਦੇ ਹੁੰਦੇ। ਤੇ ਜਦੋਂ ਜਾਣਾ 15-20 ਲੈ ਜਾਣੇ, ਦਬਕਾਉਣਾ, ਔਰ ਸਾਹਮਣੇ ਵਾਲਾ ਵੀ ਕੀ ਕਰੇ ਬਈ, ਕਿ ਜੇ ਕੋਈ ਸਾਹਮਣੇ ਵਾਲਾ ਤਕੜਾ ਹੋਵੇ, ਕਹਿੰਦਾ ਤੂੰ ਕਰ ਕੀ ਕਰਦਾ ਭਾਈ। ਜਿਵੇਂ ਇੱਕ ਦੋ ਨੇ ਕਹਿਤਾ, ਕਹਿੰਦੇ ਅਸੀਂ ਕਾਹਦੀਆਂ ਮਾਫੀਆਂ ਮੰਗੀਏ ਭਾਈ, ਤੂੰ ਸਾਡੇ ਘਰੇ ਅਨਾਜ ਸੁੱਟਦਾ, ਅਨੇਕਾਂ ਗੱਲਾਂ ਹੋ ਗਈ ਹੈ, ਸਾਨੂੰ ਕੋਈ ਜ਼ਿੰਦਗੀ ਪਿਆਰੀ ਨਹੀਂ। ਫਿਰ ਅਗਲੇ ਸਾਹਮਣੇ ਐਸੇ ਵੀ ਮਿਲ ਜਾਂਦੇ ਵਿੱਚੋਂ, ਕਰ ਕੀ ਕਰਨਾ ਵੀ, ਕਿ 15-20 ਇਕੱਠੇ ਹੋ ਕੇ ਜਾਂਦੇ ਆ, ਕਦੇ ਗਿਆਨ ਦੇਣ ਵਾਸਤੇ ਗਏ ਨਹੀਂ ਜਾਂਦੇ। ਕਿ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਨੇ ਉੱਥੇ ਭਾਈ ਕਿਤੇ ਇਸ ਗੱਲ ਦਾ ਪ੍ਰਚਾਰ ਤਾਂ ਨਹੀਂ ਹੋ ਰਿਹਾ, ਊਚ ਨੀਚ ਜਾਤ ਪਾਤ ਦਾ। ਕਿ ਇੱਥੇ ਭਾਈ ਜਿੱਥੇ ਗੱਲਾਂ ਚੱਲਦੀਆਂ, ਬਾਟੇ ਦੋ ਦੋ ਹੋਣ, ਦੋ ਭਾਵੇਂ ਛੱਡ 10 ਰੱਖ ਲੈ, ਜਿੰਨਾ ਚਿਰ ਆਹ ਜਿਹੜੀ ਅੰਮ੍ਰਿਤ ਦੀ ਗੱਲ ਕੀਤੀ ਆ ਨਾ, ਇਹ ਨਹੀਂ ਮਿਲਦਾ, ਛੁਟਕਾਰਾ ਨਹੀਂ ਹੋਣਾ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਪਹਿਲਾਂ ਗੁਰਮੁਖ ਬਣਨਾ ਪੈਣਾ। ਇੱਥੇ ਤਾਂ ਜਿਵੇਂ ਆਪਾਂ ਹੁੰਨੇ ਆ ਨਾ ਵੀ ਅੰਮ੍ਰਿਤ ਛਕਣ ਤੁਰ ਜਾਂਦੇ ਆ ਖੰਡੇ ਬਾਟੇ ਵਾਲਾ, ਕਿ ਉਹ ਤੋਂ ਬਾਅਦ 'ਚ ਕੋਈ ਗੱਲ ਨਹੀਂ, ਦਾੜ੍ਹੀ ਕੇਸ ਵੀ ਆਜੂ, ਏਦਾਂ ਹੀ ਕਰਦੇ ਆ ਨਾ। ਪਰ ਉੱਥੇ ਤਾਂ ਵਾਸਤੇ ਭਾਈ ਜਿਸ ਅੰਮ੍ਰਿਤ ਦੀ ਅਸਲੀਅਤ ਦੀ ਗੱਲ ਕੀਤੀ ਹੈ, ਇਹ ਬਾਹਰੀ ਅੰਮ੍ਰਿਤ ਨੇ ਤਾਂ ਤੈਨੂੰ ਗੁਰਮੁਖ ਬਣਾਉਣਾ ਹੈ, ਇਹਦੇ ਸੰਸਕਾਰਾਂ ਨੇ। ਜੇ ਨਹੀਂ ਬਣਿਆ ਫਿਰ ਅੰਦਰੋਂ ਨਹੀਂ ਮਿਲਣਾ, ਅੰਦਰ ਵਾਲਾ ਮਿਲਣਾ ਕੋਈ ਨਹੀਂ, ਅੰਦਰ ਵਾਲਾ ਭੰਡਾਰਾ ਖੁੱਲਣਾ ਕੋਈ ਨਹੀਂ। ਤੂੰ ਅੰਮ੍ਰਿਤ ਤੋਂ ਬਗੈਰ ਆ, ਅੰਮ੍ਰਿਤ ਵੀ ਹੋਣਾ ਹੀ ਹੈ, ਤੇ ਫਿਰ ਤੂੰ ਮੁਕਤ ਨਹੀਂ ਹੋ ਸਕਦਾ, ਫਿਰ ਤੂੰ ਮੁਕਤ ਨਹੀਂ ਹੋ ਸਕਦਾ। ਪਾਤਸ਼ਾਹ ਕਹਿੰਦੇ ਅੰਮ੍ਰਿਤ ਇੱਕੋ ਸ਼ਬਦ ਹੈ, ਉਸ ਅੰਮ੍ਰਿਤ ਦੀ ਪ੍ਰਾਪਤੀ ਕਰ। ਜੇ ਕਿਤੇ ਉਹ ਪ੍ਰਾਪਤੀ ਹੋਵੇ, ਉਹ ਤਾਂ ਭਾਈ ਹੁਣ ਵਿਰਲੇ ਨੂੰ ਸੋਝੀ ਹੁੰਦੀ ਹੈ, ਜਿਹਨੂੰ ਨਿਤਨੇਮ ਦੀ ਹੈ ਕਿ ਮੂਲ ਮੰਤਰ ਦਾ ਜਿਹਨੂੰ ਜਾਪ ਨਾ ਹੋਵੇ, ਉਹ ਕਹਿੰਦਾ ਜੀ ਮੈਂ ਪੰਥ ਦਾ ਸਰਮੋਹਣ ਜਥੇਦਾਰ ਬਣ ਗਿਆ, ਮੈਂ ਭਾਈ ਸਾਹਿਬ ਬਣ ਗਿਆ। ਤੇ ਸਾਡੇ ਲੋਕ ਵੀ ਪਿੱਛੇ ਲੱਗ ਜਾਂਦੇ ਕਿ ਸੋਚਣਾ ਨਹੀਂ, ਸਮਝਣਾ ਨਹੀਂ ਕਿ ਭਾਈ ਜਦੋਂ ਜਿਨ੍ਹਾਂ ਨੇ ਕਿੱਥੋਂ ਕਿੱਥੋਂ ਬੰਦ ਕਰ ਦੋਗੇ। ਹੁਣ ਤੁਹਾਡੇ ਕੋਲ ਜੋ ਸੋਸ਼ਲ ਮੀਡੀਆ ਹੈ, ਇਹ ਤਾਂ ਭਾਈ ਇੰਟਰਨੈਸ਼ਨਲ ਪਲੇਟਫਾਰਮ ਨੇ।
ਕਿ ਪੂਰੀ ਦੁਨੀਆ ਦੇ ਵਿੱਚ ਕੋਈ ਕਿਤੋਂ ਵੀ ਕਰ ਸਕਦਾ ਭਾਈ, ਡਾਊਨਲੋਡ ਕਰ ਸਕਦਾ, ਤੁਸੀਂ ਦੇਖਦੇ ਕਿਉਂ ਆ? ਬਸ ਇਹੀ ਤਾਂ ਗਿਆਨ ਦੇਣਾ ਸੰਸਾਰ ਨੂੰ, ਧਰਮ ਦਾ ਗਿਆਨ ਘਰ ਘਰ ਪਹੁੰਚਾਉਣਾ ਹੈ ਕਿ ਘਰ ਘਰ ਦੇ ਵਿੱਚ ਜਿਵੇਂ ਅਨੇਕਾਂ ਜਗ੍ਹਾ ਦੇ ਉੱਤੇ ਇਹ ਉਪਰਾਲੇ ਹੁੰਦੇ ਆ, ਬੱਚਿਆਂ ਨੂੰ ਗੁਰਮਤਿ ਦਾ ਗਿਆਨ ਦੇਣਾ, ਗੁਰਮਤਿ ਦੀ ਸੋਝੀ ਦੇਣੀ, ਕਿ ਮਾਤਾਵਾਂ ਭੈਣਾਂ ਨੂੰ ਸੁਖਮਨੀ ਸਾਹਿਬ ਦੇ ਪਾਠ ਵਾਸਤੇ ਪ੍ਰੇਰਨਾ, ਆਓ ਭਾਈ ਹਰ ਐਤਵਾਰ ਆਪਾਂ ਪਾਠ ਕਰਿਆ ਕਰਨੇ। ਐਸੀਆਂ ਜੋ ਕਾਰਜ ਹੁੰਦੇ ਆ ਨਾ, ਇਹ ਧਰਮ ਨੂੰ ਗਾਂਹ ਵਧਾਉਂਦੇ ਆ, ਤੇ ਐਸੇ ਤਾਂ ਵਿਰਲੀਆਂ ਜਗ੍ਹਾ ਤੇ ਹੁੰਦੇ ਹਨ। ਤੇ ਜੋ ਗੁਰਮੁਖ ਪਿਆਰੇ ਆ ਭਾਈ, ਜੋ ਕਰਾਉਂਦੇ ਬੱਚਿਆਂ ਨੂੰ ਪੜ੍ਹਾਉਣ ਦੀ ਖਾਤਰ ਉਪਰਾਲਾ ਕਰਦੇ ਆ, ਸਮਾਂ ਕੱਢਦੇ ਆ, ਧੰਨਤਾ ਦੇ ਯੋਗ ਨੇ ਭਾਈ, ਵਡਿਆਈ ਦੇ ਪਾਤਰ। ਕਾਰਜ ਤਾਂ ਇਹ ਕਰਨੇ ਆ ਭਾਈ। ਤੁਰੇ ਫਿਰਦੇ ਆ ਹੋਰ ਹੀ ਮਸਲਿਆਂ ਦੇ ਵਿੱਚ। ਮਸਲਾ ਤੇ ਇਹ ਹੈ ਕਿ ਸਭ ਤੋਂ ਪਹਿਲਾਂ ਕੌਮ ਜਿਹੜੀ ਖਿੰਡੀ ਹੋਈ ਹੈ, ਮਹਾਰਾਜ ਦੇ ਰਣਜੀਤ ਸਿੰਘ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਸ ਨੇ ਵੀ ਦੇਖਿਆ ਵੀ ਜਿਹੜੀਆਂ ਮਿਸਲਾਂ ਨੇ ਇਹ ਤਾਂ ਸਾਰੀਆਂ ਅਲੱਗ-ਅਲੱਗ ਨੇ, ਪਹਿਲਾਂ ਇਹਨਾਂ ਨੂੰ ਇਕੱਠੇ ਕਰੀਏ। ਜੇ ਕਿਤੇ ਉਹ ਵੀ ਜਾਤਾਂ ਪਾਤਾਂ 'ਚ ਪੈਂਦੇ, ਉਹ 'ਚ ਨਾਚ ਪੈ ਜਾਂਦੇ, ਉਹ ਵੀ ਕਿਤੇ ਅਕਾਲੀ ਫੂਲਾ ਸਿੰਘ ਵਰਗੀਆਂ ਸ਼ਕਤੀਆਂ ਨੂੰ ਭੁੱਲ ਜਾਂਦੇ, ਉਹਨੇ ਭਾਈ ਉਹਦਾ ਤਾਂ ਆਪਦਾ ਨਹੀਂ ਕੁਛ ਰਹਿਣਾ ਸੀ, ਰਾਜ ਭਾਗ ਕਰਨ ਦਾ ਦੂਰ ਦੀ ਗੱਲ ਸੀ। ਸਭ ਤੋਂ ਪਹਿਲਾਂ ਉਹਨੇ ਇੱਕ ਗੱਲ ਕੀਤੀ ਕਿ ਸਾਰਿਆਂ ਨੂੰ ਇੱਕ ਝੰਡੇ ਥੱਲੇ ਲੈ ਕੇ ਆਈਏ। ਅੱਜ ਵੀ ਕੌਮ ਇੱਕ ਝੰਡੇ ਥੱਲੇ ਜਿੰਨਾ ਤੱਕ ਲੈ ਕੇ ਨਹੀਂ ਉਪਰਾਲੇ ਨਹੀਂ ਕਰਦੇ, ਤੁਹਾਡੇ ਸਾਰੇ ਕਾਰਜ ਕੀਤੇ ਹੋਣ, ਹੋਇਆ ਨਾ ਕੰਮ, ਕਿ ਅੱਧ ਨਾਲੋਂ ਵੱਧ ਉਹਦੇ ਵਿਰੋਧੀ ਹੈ, ਕਿ ਬਸ ਕੁਛ ਕੁ ਬੰਦੇ ਹੈ ਕਿ ਜਿਹੜੇ ਉਹਨੂੰ ਹਾਂਜੀ ਹਾਂਜੀ ਪਿੱਛੇ ਲੱਗੇ ਹੋਏ ਨੇ, ਕਰੀ ਜਾਂਦੇ ਆ। ਹੁਣ ਭੱਜਦੇ ਨੂੰ ਰਾਹ ਨਹੀਂ ਮਿਲਦਾ ਵੀ ਭੱਜਾਂ ਤੇ ਜਾਵਾਂ ਤੇ ਜਾਵਾਂ ਕਿੱਥੇ। ਤੇ ਜੇ ਕਾਰਜ ਕੀਤਾ ਕਿ ਇੱਕ ਔਰਤ ਨੂੰ ਮਾਰਨ ਲਈ ਨੀਲਾ ਬਾਣਾ ਪਾਇਆ, ਉਹਨੂੰ ਤਿੰਨ ਜਾਣੇ ਲੱਗੇ ਹੋਏ ਨੇ ਮਾਰਨ ਵਾਸਤੇ, ਗਲਾਂ ਵਿੱਚ ਫਾਹਾ ਪਾ ਕੇ ਘੁੱਟਤਾ, ਮਾਰਤਾ ਭਾਈ। ਘਰ ਦੀ ਉਹਦੇ ਹਾਲਾਤ ਕੀ, ਮਜਬੂਰੀ ਸੀ, ਕੋਈ ਚਾਅ ਨਾਲ ਇਸ ਨਹੀਂ ਕੰਮ ਕਰਦਾ ਹੁੰਦਾ, ਹਰ ਇੱਕ ਦੀ ਇੱਕ ਮਜਬੂਰੀ ਹੁੰਦੀ ਹੈ। ਜਾਂ ਤਾਂ ਜਾਓ ਭਾਈ ਜਿਹੜੇ ਡੇਰੇ।